ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਵਾਸੀਆਂ ਨੂੰ ਅੱਜ ਪੰਦਰਾਂ ਅਗਸਤ ਦੀ ਬੇਸ਼ੱਕ ਵਧਾਈਆਂ ਹੋਣ, ਪਰ ਸਾਡੇ ਪੰਜਾਬੀਆਂ ਲਈ ਇਹ ਕੋਈ ਖੁਸ਼ੀ ਦਾ ਦਿਨ ਨਹੀਂ ਆ। ਅੱਜ ਸਾਡਾ ਸੰਤਾਲੀ ਦੇ ਵਿੱਚ ਵੰਡ ਹੋਈ, ਮਿਲੀਅਨ ਤੋਂ ਉੱਤੇ ਪੰਜਾਬੀ ਭੈਣਾਂ, ਵੀਰ, ਬੁੱਢੇ, ਬਜ਼ੁਰਗ ਸਾਰਿਆਂ ਸ਼ਹੀਦ ਕੀਤਾ ਗਿਆ, ਉੱਤੋਂ ਧੀਆਂ ਭੈਣਾਂ ਦੀ ਪੱਤ ਲੁੱਟੀ ਗਈ। ਅਸੀਂ ਕਾਹਦੀ ਖੁਸ਼ੀ ਮਨਾਈਏ ਦੱਸੋ, ਹੈਂ? ਅੱਜ ਵੀ ਬੰਦੀ ਸਿੰਘਾਂ ਨੂੰ ਸਜ਼ਾਵਾਂ ਪੂਰੀ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਆ। ਭਾਈ ਅੰਮ੍ਰਿਤਪਾਲ ਨੂੰ ਸ਼ਪਥ ਨਹੀਂ ਲੈਣ ਦਿੱਤੀ ਗਈ। ਸਾਡੀ ਕਾਹਦੀ ਆਜ਼ਾਦੀ ਦੱਸੋ ਸਿੰਘੋ, ਸਾਡੀ ਕਾਹਦੀ ਆਜ਼ਾਦੀ ਹੈਂ? ਆਜ਼ਾਦੀ ਤਾਂ ਇਹ ਹਿੰਦੂਆਂ ਦੀ, ਹਿੰਦ ਵਾਸੀਆਂ ਦੀ ਆ। ਮੈਂ ਕਿਸੇ ਧਰਮ ਦੇ ਵਿਰੁੱਧ ਨਹੀਂ ਆ, ਮੈਂ ਸਿਰਫ ਇਸ ਨਿਕੰਮੀ ਸਰਕਾਰ ਦੇ ਵਿਰੁੱਧ ਆ, ਇਸ ਮੋਦੀ ਪ੍ਰਸ਼ਾਸਨ ਦੇ ਵਿਰੁੱਧ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।